ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ SC ਫਰੰਟ ਪੰਜਾਬ। ਸਾਡੇ ਪੰਜਾਬ ਦੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ, ਵੱਖ-ਵੱਖ ਯੂਨੀਅਨਾਂ ਦੇ ਆਗੂ ਇੱਕ ਗੱਲ ਦੀ ਰੱਟ ਲਾਈ ਬੈਠੇ ਹੋਏ ਆ ਵੀ ਜਿਹੜਾ ਸੈਂਟਰ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਹੜ੍ਹ ਪੀੜਤਾਂ ਲਈ ਭੇਜਿਆ ਗਿਆ ਏ, ਉਹ ਇੱਕ ਜ਼ਖਮਾਂ ਤੇ ਲੂਣ ਪਾਉਣ ਦੇ ਬਰਾਬਰ ਹੈ। ਹੋ ਸਕਦਾ ਹੈ ਵੀ ਕਿਸੇ ਦਾ ਨਜ਼ਰੀਆ ਕੁਛ ਹੋਵੇ, ਕਿਸੇ ਦਾ ਨਜ਼ਰੀਆ ਕੁਛ ਹੋਵੇ, ਪਰ ਮੇਰੇ ਨਜ਼ਰੀਏ ਦੇ ਵਿੱਚ ਸੈਂਟਰ ਸਰਕਾਰ ਨੇ ਜੋ ਵੀ ਪੰਜਾਬ ਨੂੰ ਦਿੱਤਾ ਸਾਡੇ ਸਿਰ ਮੱਥੇ, ਕਿਉਂਕਿ ਬੇਸ਼ੱਕ ਪੰਜਾਬ ਸਰਕਾਰ ਆ, ਬੇਸ਼ੱਕ ਸੈਂਟਰ ਸਰਕਾਰ ਆ, ਅੱਜ ਤੱਕ ਜੇ ਸੈਂਟਰ ਦੀ ਪਹਿਲਾਂ ਗੱਲ ਕਰੀਏ ਤਾਂ ਸੈਂਟਰ 'ਚ ਤਕਰੀਬਨ ਪੰਦਰਾਂ ਸਾਲ ਦੇ ਨੇੜੇ ਲਗਭਗ ਜਿਹੜਾ ਰਾਜ ਆ, ਬਾਰਾਂ ਤੇਰਾਂ ਸਾਲ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ, ਇਹਨਾਂ ਦਾ ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਤੇ ਹੋਰ ਵੀ ਐਂ ਕਰ ਕਰਾ ਕੇ ਵੀਹ ਸਾਲ ਦੇ ਦਰਮਿਆਨ ਜਿਹੜਾ ਬੀਜੇਪੀ ਦਾ ਰਾਜ ਰਹਿ ਚੁੱਕਾ। ਤੇ ਉਹਨਾਂ ਨੇ ਇਸ ਵਾਰ ਜਿਹੜਾ ਫਲੱਡ ਦਾ ਬਹੁਤ ਜ਼ਿਆਦਾ ਪਰਿਵਾਰਾਂ ਦਾ, ਬਹੁਤ ਜ਼ਿਆਦਾ ਕਿਸਾਨੀ ਦਾ ਤੇ ਬਹੁਤ ਜ਼ਿਆਦਾ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਦੇ ਮੁਤਾਬਕ ਸੋਲਾਂ ਸੌ ਕਰੋੜ ਰੁਪਈਆ ਦੇਣਾ ਮੁਨਾਸਬ ਸਮਝਿਆ। ਤੇ ਸਾਡੀਆਂ ਸਾਰੀਆਂ ਯੂਨੀਅਨਾਂ ਤੇ ਸਾਰੀਆਂ ਹੀ ਪਾਰਟੀਆਂ ਇਸ ਚੀਜ਼ ਦਾ ਦੀ ਨਿਖੇਧੀ ਕਰ ਰਹੀਆਂ ਵੀ ਸੋਲਾਂ ਸੌ ਕਰੋੜ ਕਿਉਂ ਦਿੱਤਾ ਗਿਆ, ਪਰ ਅਸੀਂ ਉਸ ਚੀਜ਼ ਨੂੰ ਸਵੀਕਾਰ ਕਰਦੇ ਹਾਂ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਤੇ ਪੰਜਾਬ ਦੇ ਦੁੱਖ ਦੀ ਘੜੀ ਦੇ ਵਿੱਚ ਨਾਲ ਖੜੇ ਆ। ਮੈਂ ਇੱਥੇ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ, ਕੀ ਦੱਸਿਆ ਜਾ ਸਕਦਾ ਵੀ ਕੁਦਰਤੀ ਆਫਤਾਂ ਦੇ ਵਿੱਚ ਕਾਂਗਰਸ ਨੇ ਪੰਜਾਬ ਨੂੰ ਕੀ ਦਿੱਤਾ? ਜੇ ਗੱਲ ਕਰੀਏ ਬੀਜੇਪੀ ਦੀ, ਤਾਂ ਬੀਜੇਪੀ ਨੇ ਪਹਿਲਾਂ ਵੀ ਸੈਂਟਰ ਸਾਡੀ ਭਾਈਵਾਲ, ਸੈਂਟਰ ਦੇ ਵਿੱਚ ਭਾਈਵਾਲ ਜਿਹੜੀ ਸੀਗੀ ਬੀਜੇਪੀ ਅਕਾਲੀ ਦਲ ਦੀ ਸੀ, ਤਾਂ ਅਕਾਲੀ ਦਲ ਵੇਲੇ ਜੇ ਬੰਨਾਂ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਤੇ ਸਿਰਫ ਬੰਨ ਆ ਜਿਹੜੇ ਅਕਾਲੀ ਦਲ ਵੇਲੇ ਤੇ ਬੀਜੇਪੀ ਦੇ ਸਰਕਾਰ ਵੇਲੇ ਹੀ ਬਣੇ ਆ। ਤੇ ਚਲੋ ਆਪਾਂ ਇਹ ਇੱਕ ਪੋਲੀਟੀਕਲ ਗੱਲਾਂ, ਇਹਨਾਂ ਨੂੰ ਆਪਾਂ ਛੱਡ ਕੇ ਕਿਸੇ ਪੋਲੀਟੀਕਲ ਪਾਰਟੀ ਦੀ ਗੱਲ ਨਾ ਕਰੀਏ, ਤਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਬੇਸ਼ੱਕ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਤਾਂ ਉਹਦੇ ਵਿੱਚ ਵੀ ਮੈਨੂੰ ਇਹ ਨਹੀਂ ਲੱਗ ਰਿਹਾ ਵੀ ਜਿਹੜੇ ਸਾਡੇ SC ਸਮਾਜ ਦੇ ਲੋਕ ਹੈ, ਉਹਨਾਂ ਤੱਕ ਕੁਝ ਪਹੁੰਚੂਗਾ। ਉਹਨਾਂ ਦੇ ਘਰ ਉਹਨਾਂ ਦੇ ਵੀ ਢੱਠੇ ਆ, ਮਜ਼ਦੂਰੀ ਨੂੰ ਫਰਕ ਉਹਨਾਂ ਦੇ ਵੀ ਪਿਆ ਏ, ਕਿਉਂਕਿ ਜਿਹੜੀ ਕਿਸਾਨੀ ਪ੍ਰਭਾਵਿਤ ਹੋਈ ਆ, ਉਹ ਉਹਨਾਂ ਖੇਤਾਂ ਦੇ ਵਿੱਚ ਕੰਮ ਕਰਕੇ ਮਜ਼ਦੂਰ ਨੇ ਵੀ ਆਪਦਾ ਢਿੱਡ ਭਰਨਾ ਸੀ, ਮਜ਼ਦੂਰੀ ਵੀ ਪ੍ਰਭਾਵਿਤ ਹੋਈ ਆ, ਜਿਹਦੇ ਵੱਲ ਕਿਸੇ ਵੀ ਪਾਰਟੀ ਦਾ ਤੇ ਕਿਸੇ ਵੀ ਯੂਨੀਅਨ ਦਾ ਧਿਆਨ ਨਹੀਂ। ਤੇ ਮੈਂ ਬੇਸ਼ੱਕ ਮੈਂ ਇੱਕ ਬੀਜੇਪੀ ਦੇ ਵਰਕਰ, ਬੀਜੇਪੀ ਦੇ ਵਿੱਚ ਇੱਕ ਕੰਮ ਕਰਨ ਵਾਲਾ ਜਾਂ ਬੀਜੇਪੀ ਦਾ ਇੱਕ ਵਰਕਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਕਿਉਂਕਿ ਸਾਡੇ ਸਮਾਜ ਦੀਆਂ ਧਾਰਨਾਵਾਂ ਬਹੁਤ ਹੋਰ ਆ, ਉਹ ਆਪ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਕੰਮ ਕਰਦੇ ਹੋਣ, ਪਰ ਦੂਜੇ ਤੇ ਲਾਲਛਾਂ ਲਾਉਣ ਲੱਗੇ ਉਹਨਾਂ ਨੇ ਸਕਿੰਟ ਲਾਉਣੇ ਹੁੰਦੇ, ਮਿੰਟ ਲਾਉਣੇ ਹੁੰਦੇ ਆ। ਕਦੇ ਦੂਸਰੀ ਪਾਰਟੀ ਦਾ ਚਮਚਾ ਦੱਸਣ ਲੱਗ ਜਾਂਦੇ, ਕਦੇ ਕੁਝ ਕਦੇ ਕੁਝ, ਪਰ ਆਪ ਨਹੀਂ ਦੇਖਦੇ ਵੀ ਅਸੀਂ ਜਿਹੜੀ ਪਾਰਟੀ ਦੇ ਵਿੱਚ ਕੰਮ ਕਰਦੇ ਸਾਡਾ ਉੱਥੇ ਰੁਤਬਾ ਕੀ ਆ। ਜਿਵੇਂ ਹੁਣ ਬੇਸ਼ੱਕ ਕਾਂਗਰਸ 'ਚ ਆ, ਬੇਸ਼ੱਕ ਆਮ ਆਦਮੀ ਪਾਰਟੀ 'ਚ ਆ, ਬੇਸ਼ੱਕ ਅਕਾਲੀ ਦਲ 'ਚ ਆ, ਬਹੁਤ ਲੋਕ ਜਿਹੜੇ ਦਰੀਆਂ ਝਾੜਨ ਦਾ ਕੰਮ ਕਰਦੇ ਆ। ਗੱਲ ਬੜੀ ਕੌੜੀ ਲੱਗਣੀ ਆ, ਪਰ ਆਪਦੀ ਪਾਰਟੀ ਨੂੰ ਆਪਦੇ ਸਮਾਜ ਪ੍ਰਤੀ ਕਹਿਣ ਤੋਂ ਪਤਾ ਨਹੀਂ ਇਹਨਾਂ ਨੂੰ ਕੀ ਝਿਜਕ ਆ ਵੀ ਸਾਡੇ ਜਿਹੜੇ ਸਮਾਜ ਦੀਆਂ ਮੁਸ਼ਕਲਾਵਾਂ ਏ ਉਹਨਾਂ ਵੱਲ ਪਾਰਟੀ ਗੌਰ ਕਰੇ। ਇਲੈਕਸ਼ਨ ਤੋਂ ਪਹਿਲਾਂ ਸਾਡੇ SC ਸਮਾਜ ਨੂੰ ਬਹੁਤ ਜ਼ਿਆਦਾ ਮਿੱਠੀਆਂ ਗੋਲੀਆਂ ਦੇ ਕੇ ਵਰਗਲਾ ਕੇ ਵੋਟ ਲੈਣ ਤੱਕ ਸੀਮਿਤ ਕੀਤਾ ਜਾਂਦਾ, ਜਿੱਥੇ ਪਹਿਲਾਂ SC ਸਮਾਜ ਦੇ ਬਹੁਤ ਜ਼ਿਆਦਾ ਪ੍ਰਧਾਨ ਹੁੰਦੇ ਆ, ਸਰਕਲ ਪ੍ਰਧਾਨ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨਾਂ ਤੱਕ ਲਾਏ ਜਾਂਦੇ ਆ, ਤੇ ਜਦੋਂ ਇਲੈਕਸ਼ਨ ਤੋਂ ਬਾਅਦ ਚ ਟਾਈਮ ਲੰਘ ਜਾਂਦਾ ਏ ਤਾਂ ਕਿਸੇ ਦੇ ਵੀ ਮੂੰਹੋਂ ਇਹ SC ਸਮਾਜ ਦਾ ਦਰਦ ਬਿਆਨ ਨਹੀਂ ਹੁੰਦਾ। ਆਮ ਆਦਮੀ ਪਾਰਟੀ ਨੇ ਬਹੁਤ ਢੰਡੋਰਾ ਫੇਰਿਆ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਪਰ ਅੱਜ ਕਮੀਆਂ ਦੇ ਵਿਹੜੇ ਪਤਾ ਨਹੀਂ ਕਿਉਂ ਉਹਨਾਂ ਨੂੰ ਦਿਸਣੋਂ ਹਟ ਗਏ ਆ ਜਾਂ ਕੀ ਬਣਿਆ। ਕਾਂਗਰਸ ਨੇ ਸ਼ੁਰੂ ਤੋਂ ਲੈ ਕੇ ਪੰਜਾਬ ਦੇ ਵਿੱਚ ਰਾਜ ਕੀਤਾ, ਪੂਰੇ ਭਾਰਤ ਦੇ ਵਿੱਚ ਰਾਜ ਕੀਤਾ, ਪਰ ਇੱਕ ਵੀ ਗੱਲ ਇਹ ਨਹੀਂ ਦੱਸ ਸਕੇ ਵੀ SC ਸਮਾਜ ਲਈ ਅਸੀਂ ਇਹੋ ਜਿਹਾ ਕੀ ਰਾਖਵਾਂ ਰੱਖਿਆ, ਕੀ ਕੀਤਾ। ਜਿਹੜੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਆ, ਹੱਕ ਆ, ਸਾਡੇ ਸੰਵਿਧਾਨਕ ਹੱਕ ਆ ਜਿਹੜੇ ਸਾਡੇ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਸਾਡੇ ਤੋਂ ਖੋਹਣ ਦੀ ਗੱਲ ਕੀਤੀ ਗਈ ਆ। ਤੇ ਇੱਥੇ ਗੱਲ ਹੜ੍ਹ ਪੀੜਤਾਂ ਦੀ ਚੱਲ ਰਹੀ ਆ, ਤੇ ਹੜ੍ਹ ਪੀੜਤਾਂ ਦੇ ਵਿੱਚ ਸਾਡੇ ਜਿਹੜੇ SC ਸਮਾਜ ਦੇ ਘਰ ਡਿੱਗੇ ਆ, SC ਸਮਾਜ ਦਾ ਮਜ਼ਦੂਰੀ ਦਾ ਆ ਜਿਹੜਾ ਮਜ਼ਦੂਰੀ ਕਰਕੇ ਉਹਨਾਂ ਖੇਤਾਂ 'ਚ ਜਿਨ੍ਹਾਂ ਨੇ ਕੰਮ ਕਰਨਾ ਸੀ, ਕੋਠੀਆਂ ਬਣਨੀਆਂ ਸੀ, ਇਹਨਾਂ ਖੇਤਾਂ ਦੇ ਵਿੱਚੋਂ ਫਸਲ ਵਿਕ ਕੇ ਤੇ ਮਜ਼ਦੂਰੀ ਚੱਲਣੀ ਸੀ, ਹਰ ਇੱਕ ਦੇ ਹਰ ਇੱਕ ਕੰਮ ਪ੍ਰਭਾਵਿਤ ਹੋਇਆ ਤੇ ਕਿਸੇ ਦੀ ਵੀ ਉਸ ਚੀਜ਼ ਵੱਲ ਨਿਗਾਹ ਨਹੀਂ।
ਮੈਂ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਅਤੇ ਹੋਰ ਸਾਰੀਆਂ ਜਿੰਨੀਆਂ ਵੀ ਪਾਰਟੀਆਂ ਬਣੀਆਂ, ਉਹਦੇ ਵਿੱਚ ਜਿੰਨੇ ਵੀ ਕੰਮ ਕਰ ਰਹੇ ਆ, ਮੈਂ ਹਰ ਇੱਕ ਵਰਕਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਦੀ ਪਾਰਟੀ ਲਈ ਇਸ ਵਿਸ਼ੇ ਤੇ ਆਪਦੀ ਪਾਰਟੀ ਨੂੰ ਸਵਾਲ ਕਰੋਗੇ? ਮੈਂ ਜਿਹੜੀ ਪਾਰਟੀ ਨੂੰ ਵੋਟ ਪਾਈ ਆ, ਜਿਹੜੀ ਪਾਰਟੀ ਦੇ ਨਾਲ ਖੜ੍ਹਾ, ਮੈਂ ਉਸ ਪਾਰਟੀ ਨੂੰ ਇਹ ਸਵਾਲ ਕਰਦਾ ਵੀ SC ਸਮਾਜ ਦੀ ਗੱਲ ਤੁਸੀਂ ਕਿਉਂ ਨਹੀਂ ਕਰਦੇ ਜਾਂ ਕਦੋਂ ਕਰੋਗੇ? ਤੇ ਅਸੀਂ SC ਫਰੰਟ ਪੰਜਾਬ ਦਾ ਜ਼ਿਆਦਾਤਰ ਮੰਤਵ ਸਿਰਫ ਤੇ ਸਿਰਫ ਇਹੀ ਆ ਵੀ ਅਸੀਂ ਸਿਰਫ SC ਸਮਾਜ ਦੇ ਹੀ ਮੁੱਦੇ ਚੱਕਣੇ ਆ, ਪਾਰਟੀਆਂ ਅਲੱਗ ਤੌਰ ਤੇ ਆ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਇੱਕ ਪਾਰਟੀ ਨੂੰ, ਬੇਸ਼ੱਕ ਕੋਈ ਵੀ ਪਾਰਟੀ ਜਿਹਦੇ ਵਿੱਚ ਅਸੀਂ ਕੰਮ ਕਰਦੇ ਆ, ਉਹਨੂੰ ਵੀ ਘੇਰਨ ਦੀ ਗੱਲ ਕਰਾਂਗੇ। ਜੇ ਸਾਡੇ SC ਸਮਾਜ ਦੀ ਗੱਲ ਕਾਂਗਰਸ ਕਰੂਗੀ ਤਾਂ ਅਸੀਂ ਕਾਂਗਰਸ ਦਾ ਵੀ ਇਸੇ ਤਰ੍ਹਾਂ ਹੀ ਰੌਲਾ ਰੱਪਾ ਪਾਵਾਂਗੇ, ਕਾਂਗਰਸ ਦੀ ਬੱਲੇ ਬੱਲੇ ਕਰਾਂਗੇ। ਪਰ ਸਾਨੂੰ ਅਠੱਤਰ ਸਾਲ, ਅੱਸੀ ਸਾਲ ਹੋ ਗਏ ਆ ਕਾਂਗਰਸ ਨੂੰ ਵੀ ਦੇਖ ਚੁੱਕੇ ਆ। ਉਸ ਤੋਂ ਬਾਅਦ ਚ ਜੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨੇ ਪੰਜਾਂ ਸਾਲਾਂ ਦੇ ਵਿੱਚ ਸਾਨੂੰ SC ਸਮਾਜ ਲਈ ਕੀਤੇ ਜਿਹੜੇ ਕੰਮ ਆ ਉਹ ਗਿਣਾਵੇ, ਤਾਂ ਅਸੀਂ SC ਸਮਾਜ ਦਾ ਵੀ, ਆਮ ਆਦਮੀ ਪਾਰਟੀ ਦਾ ਵੀ ਇਸੇ ਤਰ੍ਹਾਂ ਗੁਣਗਾਨ ਕਰਾਂਗੇ। ਤੇ ਜੇ ਕਿਉਂਕਿ ਜਿਹੜਾ ਸਾਡਾ SC ਫਰੰਟ ਪੰਜਾਬ ਜਥੇਬੰਦੀ ਆ, ਉਹਦੇ ਵਿੱਚ ਕਾਂਗਰਸੀ ਵੀ, ਅਕਾਲੀ ਦਲ ਵੀ, ਬੀਜੇਪੀ ਵੀ, ਆਪ ਵਾਲੇ ਵੀ ਤੇ ਹੋਰ ਵੀ ਬੇਸ਼ੱਕ ਬਸਪਾ ਵਾਲੇ, ਹਰ ਇੱਕ ਪਾਰਟੀ ਦੇ ਵਰਕਰ ਕੰਮ ਕਰਦੇ ਆ। ਤੇ ਅਸੀਂ ਕਦੇ ਵੀ ਕਿਸੇ ਨੂੰ ਵੈਸੇ ਵੋਟ ਲਈ ਪ੍ਰਭਾਵਿਤ ਨਹੀਂ ਕੀਤਾ ਅੱਜ ਤੱਕ, ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਇਸ ਪਾਰਟੀ ਨੂੰ ਵੋਟ ਪਾਓਗੇ ਜਾਂ ਨਹੀਂ। ਪਰ ਅਸੀਂ ਜਿਹੜੀ ਪਾਰਟੀ ਦੇ ਵਿੱਚ ਕੰਮ ਕਰਦੇ ਆ, ਸਾਡੇ ਜਿਹੜੇ ਵਰਕਰ ਜਿਹੜੀ ਪਾਰਟੀ ਦੇ ਵਿੱਚ ਕੰਮ ਕਰਦੇ ਆ, ਉਹ ਇੰਨਾ ਕੁ ਇੰਨੀ ਕੁ ਜੁਰਤ ਰੱਖਦੇ ਆ ਵੀ ਉਹ ਆਪਦੀ ਪਾਰਟੀ ਨੂੰ ਇਹ ਸਵਾਲ ਕਰ ਸਕਦੇ ਆ ਵੀ ਅਸੀਂ SC ਸਮਾਜ ਲਈ ਤੁਹਾਡੇ ਅੱਗੇ ਆਹ ਮੰਗਾਂ ਰੱਖਦੇ, ਤਾਂ ਤੁਸੀਂ ਦੱਸੋ ਵੀ ਸਾਡੇ SC ਸਮਾਜ ਲਈ ਕੀ ਕਰੋਗੇ। ਤੇ ਮੈਂ ਲਾਸਟ ਦੇ ਵਿੱਚ ਫਿਰ ਉਸੇ ਸਵਾਲ ਤੇ ਖੜ੍ਹਾ ਹੋਇਆ ਵੀ ਕੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਕੋਈ ਹੋਰ ਪਾਰਟੀ ਵਾਲੇ ਇਹ ਆਪਦੀ ਪਾਰਟੀ ਨੂੰ ਪੁੱਛਣਗੇ ਵੀ SC ਸਮਾਜ ਲਈ ਤੁਸੀਂ ਕੀ ਕਰ ਰਹੇ ਹੋ? ਮੈਂ ਜਿਹੜੀ ਪਾਰਟੀ ਨੂੰ ਵੋਟ ਪਾਈ, ਉਹਦਾ ਮੈਨੂੰ ਵਰਕਰ ਕਹਿ ਲਓ, ਕੁਛ ਵੀ ਕਹਿ ਲਓ, ਮੈਂ ਉਸ ਪਾਰਟੀ ਨੂੰ ਸਵਾਲ ਕਰਦਾ ਤੇ ਪਾਰਟੀ ਵੈਸੇ ਮੇਰੇ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਸਮਝਦੀ ਆ ਅਤੇ ਮੈਨੂੰ ਪਾਰਟੀ ਜਵਾਬ ਵੀ ਦਿੰਦੀ ਆ। ਤੇ ਚਲੋ ਇਸ ਟਾਈਮ ਮੈਂ ਜਿਹੜਾ ਇਹ ਕਹਿ ਸਕਦਾ ਵੀ ਸਾਡੇ SC ਸਮਾਜ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਕਿਸੇ ਦਾ ਕਿਸੇ ਦੇ ਪਿੱਛੇ ਲੱਗ ਕੇ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਤੋਂ ਬਿਨਾਂ ਇਹ ਗੱਲ ਕਰਨੀ ਚਾਹੀਦੀ ਵੀ ਸਾਡੇ SC ਸਮਾਜ ਦੀ ਬਾਂਹ ਕੌਣ ਫੜਦਾ। ਤੇ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਨੇ ਸਾਨੂੰ ਮੁੱਲ ਨਹੀਂ ਲਿਆ, ਕਿਸੇ ਪਾਰਟੀ ਦਾ ਕੋਈ ਸਾਡੇ ਨਾਲ ਇਹ ਨਹੀਂ ਵੀ ਐਗਰੀਮੈਂਟ ਕੀਤਾ ਹੋਇਆ। ਜਿਹੜੀ ਪਾਰਟੀ ਸਾਡੇ ਸਮਾਜ ਦੀ ਗੱਲ ਕਰੂ, ਜਿਹੜੀ ਪਾਰਟੀ ਸਾਡੇ ਸਮਾਜ ਨੂੰ ਕੁਝ ਦਊ, ਅਸੀਂ ਉਸ ਪਾਰਟੀ ਦੇ ਨਾਲ ਆ। ਤੇ ਮੈਂ ਸਾਰੀਆਂ ਹੀ ਪਾਰਟੀਆਂ ਨੂੰ ਲਾਸਟ ਤੇ ਕਹਿਣਾ ਚਾਹੁੰਦਾ ਵੀ SC ਸਮਾਜ ਦੀ ਪੰਜਾਬ ਦੇ ਵਿੱਚ ਪੰਤਾਲੀ ਪਰਸੈਂਟ ਦੇ ਨੇੜੇ ਵੋਟ ਹੈ ਤੇ ਉਸ ਵੋਟ ਦਾ ਤੁਸੀਂ ਹਰ ਪਾਰਟੀ ਵੋਟ ਲੈ ਕੇ ਉਹਦੇ ਹੱਕਾਂ ਦਾ ਘਾਣ ਕਰਦੇ ਹੋ ਤੇ ਜਦੋਂ ਸਮਾਂ ਆ ਜਾਂਦਾ ਤੁਸੀਂ ਕੁਰਸੀ ਤੇ ਬਹਿ ਜਾਂਦੇ ਹੋ, ਉਸ ਵੇਲੇ ਤੁਸੀਂ ਉਸ ਵੋਟ ਨੂੰ ਬਿਲਕੁਲ ਵੀ ਆਪਦੀ ਵੋਟ ਨਹੀਂ ਸਮਝਦੇ, ਕਿਉਂਕਿ ਪੰਜ ਸਾਲ ਬਾਅਦ ਤੁਹਾਡਾ ਵੀ ਇੱਕ ਟੀਚਾ ਮਿੱਥਿਆ ਵੀ ਜੇ ਇਹ ਨਹੀਂ, ਅਸੀਂ ਨਹੀਂ ਤਾਂ ਉਹ ਆ ਜਾਣਗੇ, ਉਹ ਨਹੀਂ ਤਾਂ ਅਗਲੀ ਵਾਰ ਫੇਰ ਅਸੀਂ ਆ ਜਾਵਾਂਗੇ। ਉਹਨਾਂ ਨੀਤੀਆਂ ਤੋਂ ਪਾਸੇ ਹੋ ਕੇ ਸਾਡੇ SC ਸਮਾਜ ਦੀ ਬਾਂਹ ਫੜਨੀ ਸ਼ੁਰੂ ਕਰੋ। ਤੇ ਮੈਂ SC ਸਮਾਜ ਨੂੰ ਵੀ ਲਾਸਟ ਦੇ ਵਿੱਚ ਇਹੀ ਬੇਨਤੀ ਕਰਦਾ ਵੀ ਕਿਸੇ ਵੀ ਪਾਰਟੀ ਦੇ ਪਿਛਲੱਗ ਹੋ ਕੇ ਕੰਮ ਨਾ ਕਰੋ। ਪਾਰਟੀ ਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ, ਨਿੱਕੇ ਨਿੱਕੇ ਅਹੁਦਿਆਂ ਦੇ ਮਗਰ ਲੱਗ ਕੇ ਪਾਰਟੀ ਦੇ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ, ਜੇ ਤੁਸੀਂ ਸਮਾਜ 'ਚ ਜਾਂਦੇ ਹੋ ਤਾਂ ਜਿਹੜੇ ਪਾਰਟੀ ਨੇ ਵਾਅਦੇ ਕੀਤੇ ਆ ਉਹ ਪਾਰਟੀ ਦੇ ਵਾਅਦੇ ਪੂਰੇ ਕਰਾਉਣ ਲਈ ਜ਼ੋਰ ਲਾਓ, ਅੱਡੀਆਂ ਭਾਰ ਹੋਵੋ। ਸੋ ਇੰਨਾ ਕਹਿੰਦਾ ਮੈਂ ਲਾਸਟ ਦੇ ਵਿੱਚ ਫਿਰ ਉਹੀ ਸਵਾਲ ਦੇ ਨਾਲ ਇਸ ਵੀਡੀਓ ਨੂੰ ਇੱਥੇ ਹੀ ਮੈਂ ਆਪਦੇ ਸ਼ਬਦਾਂ ਨੂੰ ਵਿਰਾਮ ਦਿੰਦਾ ਵੀ ਕੀ ਜਿਵੇਂ ਮੈਂ ਆਵਦੀ ਪਾਰਟੀ ਨੂੰ ਜਿਹਨੂੰ ਮੈਂ ਵੋਟ ਪਾਈ ਆ ਉਹਨੂੰ ਮੈਂ ਇਹ ਸਵਾਲ ਕਰ ਰਿਹਾ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ SC ਸਮਾਜ ਲਈ ਕੀ ਕਰੋਗੇ? ਜੇ ਸੋਲਾਂ ਹਜ਼ਾਰ ਕਰੋੜ ਆ ਜਿਹੜਾ ਤੁਸੀਂ ਉਹਦੇ ਚੋਂ ਸਾਡੇ SC ਸਮਾਜ ਨੂੰ ਕੀ ਮਿਲੂਗਾ? ਕੀ ਆਮ ਆਦਮੀ ਪਾਰਟੀ ਜਿਹੜਾ ਸੋਲਾਂ ਹਜ਼ਾਰ ਕਰੋੜ ਹੈ ਉਹਨੂੰ ਬੱਤੀ ਹਜ਼ਾਰ ਕਰੋੜ ਕਰਕੇ ਸਾਡੀ ਪੰਜਾਬ ਦੀ ਸਰਕਾਰ ਹਰ ਵਰਗ ਤੱਕ ਪਹੁੰਚਾਊਗੀ? ਕਿ ਸਾਡੇ SC ਸਮਾਜ ਦੇ ਜਿਹੜੇ ਘਰ ਢੱਠੇ ਆ ਜਾਂ ਮਜ਼ਦੂਰੀ ਤੋਂ ਵਾਂਝੇ ਰਹਿ ਗਏ ਆ, ਜੇ ਵੀਹ ਹਜ਼ਾਰ ਰੁਪਈਆ ਮਜ਼ਦੂਰ ਕਿਸਾਨੀ ਲਈ ਰੱਖਿਆ ਗਿਆ ਤਾਂ ਕੀ ਦਸ ਹਜ਼ਾਰ ਰੁਪਈਆ ਮਜ਼ਦੂਰ ਲਈ ਰੱਖਿਆ ਜਾਊਗਾ? ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।